ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਘਨ ਹਰ ਬੂੰਦ ਵਸੋਰੋ ਮਾਵਲ, ਕੁਸਮ ਬਸੰਤ ਗਨੰਤ ਨ ਆਵੈ। ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਨਹਿ ਜੋ ਗਾਵੈ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਜਿਨ ਕੈ ਪੱਲੇ ਤਨ ਵਸੈ, ਤਿਨ ਕਾ ਨਾਉ ਫਕੀਰ। ਜਿਨ ਕੈ ਹਿਰਦੈ ਤੂੰ ਵਸੈ, ਤੇ ਨਰ ਗੁਣੀ ਗਹੀਰ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਉ ਢਲ ਗੁਰ ਸੇਵੀਐ, ਅਹਨਿਸ ਸਹਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ। ਜੋਗੀ ਹੋਵੈ ਜੋਗ ਵੈ, ਭੋਗੀ ਹੋਵੈ ਖਾਈ।
ਤਪਿਆ ਹੋਵੈ ਤਪ ਕਰੇ, ਤੀਰਥ ਮਲ ਮਲ ਨਾਈ। ਜੋਗੀ ਹੋਵੈ ਜੋਗਵੈ ਭੋਗੀ ਹੋਵੈ ਖਾਈ। ਤਪਿਆ ਹੋਵੈ ਤਪ ਕਰੇ, ਤੀਰਥ ਮਲ ਮਲ ਨਾਈ। ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹਿ ਅਲਾਈ। ਰਹਾਉ। ਜੈਸਾ ਬੀਜੈ ਸੋ ਲੁਣੈ, ਜੋ ਖੱਟੇ ਸੋ ਖਾਈ। ਅੱਗੇ ਪੁੱਛ ਨ ਹੋਵੈ, ਜੇ ਸਣ ਨਿਸਾਣੈ ਜਾਈ। ਤੈਸੋ ਜੈਸਾ ਕਾਢੀਐ, ਜੈਸੀ ਕਾਰ ਕਮਾਈ। ਜੋ ਦਮ ਚਿਤ ਨ ਆਵੇ, ਸੋ ਦਮ ਬਿਰਥਾ ਜਾਈ। ਇਹੋ ਤਨ ਵੇਚੀ ਬੈ ਕਰੀ, ਜੇ ਕੋ ਲਏ ਵਿਕਾਈ। ਨਾਨਕ ਕਮ ਨ ਆਵੇ, ਜਿਤ ਤਨ ਨਾਹੀ ਸੱਚਾ ਨਾਉ। ਇਹੋ ਤਨ ਵੇਚੀ ਵੈ ਕਰੀ, ਜੇ ਕੋ ਲਏ ਵਿਕਾਈ। ਨਾਨਕ ਕਮ ਨ ਆਵੇ, ਜਿਤ ਤਨ ਨਾਹੀ ਸੱਚਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਸੱਤ ਸੌ ਤੀਹ ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪਹਿਲਾ। ਸੂਹੀ ਰਾਗ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਪਾਤਸ਼ਾਹ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਕੀ ਸਮਝਾ ਰਹੇ ਹੈ ਗੁਰੂ ਨਾਨਕ ਦੇਵ ਮਹਾਰਾਜ? ਜੋਗੀ ਹੋਵੈ ਜੋਗ ਵੈ, ਭੋਗੀ ਹੋਵੈ ਖਾਈ। ਕਹਿੰਦੇ ਜਿਹੜਾ ਜੋਗੀ ਹੁੰਦਾ ਉਹ ਜੋਗ ਕਮਾਉਂਦਾ ਤੇ ਜਿਹੜਾ ਭੋਗੀ ਹੁੰਦਾ ਉਹ ਭੋਗਾਂ ਦੇ ਵਿੱਚ ਖੱਚਤ ਰਹਿੰਦਾ। ਭਾਵ ਕਿ ਜਿਹੜਾ ਗ੍ਰਸਤੀ ਹੈ ਉਹ ਭੋਗਾਂ ਦੇ ਵਿੱਚ ਹੀ ਖੱਚਤ ਰਹਿੰਦਾ। ਜੋਗੀ ਹੋਵੈ ਜੋਗ ਵੈ, ਭੋਗੀ ਹੋਵੈ ਖਾਏ। ਤਪੀਆ ਹੋਵੈ ਤਪ ਕਰੇ, ਤੀਰਥ ਮਲ ਮਲ ਨਹਾਏ। ਕਹਿੰਦੇ ਜਿਹੜਾ ਤਪ ਕਰਨ ਵਾਲਾ ਹੋ ਗਿਆ ਨਾ, ਉਹਨੂੰ ਤਪੀਆ ਕਿਹਾ ਜਾਂਦਾ। ਜਿਹੜੇ ਜੋਗੀ ਹੁੰਦੇ ਨੇ ਉਹ ਉਹਨਾਂ ਨੂੰ ਜੋਗ ਸਾਧਨਾ ਕਰਨ ਵਾਲੇ ਕਿਹਾ ਜਾਂਦਾ। ਜਿਹੜੇ ਪਰਿਵਾਰਾਂ ਵਾਲੇ ਹੁੰਦੇ ਆ ਉਹਨਾਂ ਨੂੰ ਗ੍ਰਸਤੀ ਕਿਹਾ ਜਾਂਦਾ। ਇਸੇ ਤਰ੍ਹਾਂ ਜਿਹੜੇ ਤਪ ਕਰਦੇ ਆ ਜੀ ਉਹਨਾਂ ਨੂੰ ਤਪੀਆ ਕਿਹਾ ਜਾਂਦਾ। ਤਪੀਆ ਹੋਵੇ ਤਪ ਕਰੇ, ਤੀਰਥ ਮਲ ਮਲ ਨਹਾਏ। ਜਿਹੜੇ ਤੀਰਥਾਂ ਤੇ ਜਾਣ ਵਾਲੇ ਲੋਕ ਨੇ ਉਹ ਕਹਿੰਦੇ ਤੀਰਥਾਂ ਤੇ ਜਾਂਦੇ ਆ, ਮਲ ਮਲ ਕੇ ਆਪਣੇ ਪਿੰਡੇ ਨੂੰ ਧੋਂਦੇ ਆ ਉੱਥੇ ਜਾ ਕੇ। ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹਿ ਅਲਾਏ। ਪਰ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮੈਨੂੰ ਤੇ ਕੋਈ ਇਸ ਤਰ੍ਹਾਂ ਦਾ ਚਾਹੀਦਾ ਜਿਹੜਾ ਮੈਨੂੰ ਤੇਰੇ ਘਰ ਦੀ ਗੱਲ ਸੁਣਾਵੇ। ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹਿ ਅਲਾਏ, ਜਿਹੜਾ ਮੇਰੇ ਕੋਲ ਬੈਠ ਕੇ ਮੈਨੂੰ ਉਸ ਪਰਮਾਤਮਾ ਦੀ ਗੱਲ ਸੁਣਾਵੇ, ਮੈਨੂੰ ਤੇ ਸਾਰਿਆਂ ਤੋਂ ਉਹ ਸੋਹਣਾ ਲੱਗਦਾ। ਕਹਿੰਦੇ ਸਾਰਿਆਂ ਤੋਂ ਉਹ ਚੰਗਾ ਲੱਗਦਾ। ਕਹਿੰਦੇ ਆਪੋ ਆਪਣੇ ਧਰਮਾਂ 'ਚ ਸਾਰੇ ਚੰਗੇ, ਜਪ ਕਰਨ ਵਾਲੇ ਜਪ ਕਰਦੇ ਰਹਿਣ, ਤਪ ਕਰਨ ਵਾਲੇ ਤਪ ਕਰਦੇ ਰਹਿਣ, ਜਿਹੜੇ ਤੀਰਥਾਂ ਤੇ ਜਾਣ ਵਾਲੇ ਨੇ ਤੀਰਥਾਂ ਤੇ ਜਾਂਦੇ ਰਹਿਣ, ਮਾੜਾ ਕਿਸੇ ਨੂੰ ਨਹੀਂ ਕਿਹਾ ਜਾਂਦਾ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੈਨੂੰ ਤੇ ਅਸਲ 'ਚ ਸਭ ਤੋਂ ਸੋਹਣਾ ਉਹ ਲੱਗਦਾ ਜਿਹੜਾ ਕਹਿੰਦੇ ਮੇਰੇ ਕੋਲ ਬੈਠ ਕੇ ਮੈਨੂੰ ਉਸ ਪਰਮਾਤਮਾ ਦੀ ਗੱਲ ਸੁਣਾਵੇ, ਮੈਨੂੰ ਉਸ ਪਰਮਾਤਮਾ ਦੀ ਕੋਈ ਗੱਲ ਬਾਤ ਸੁਣਾਵੇ। ਕਹਿੰਦੇ ਜਦੋਂ ਪਰਮਾਤਮਾ ਦੀਆਂ ਗੱਲਾਂ, ਪਰਮਾਤਮਾ ਦੀਆਂ ਬਾਤਾਂ ਸੁਣਾਂਗੇ, ਫਿਰ ਕਹਿੰਦੇ ਮਹਾਨ ਹੋ ਜਾਂਦਾ ਬੰਦਾ। ਮਹਾਨ ਕਿਵੇਂ ਹੋ ਜਾਂਦਾ? ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਕਹਿੰਦੇ ਜਿਹੜੀਆਂ ਬਾਬਿਆਂ ਦੀਆਂ ਗੱਲਾਂ ਨੇ ਨਾ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ। ਕਹਿੰਦੇ ਜੇ ਅਸੀਂ ਆਪਣੇ ਬੱਚਿਆਂ ਨੂੰ ਪਰਮਾਤਮਾ ਦੇ ਨਾਮ ਦੀ ਗੱਲ ਸੁਣਾਵਾਂਗੇ, ਕੋਈ ਇਤਿਹਾਸ ਦੀਆਂ ਗੱਲਾਂ ਸੁਣਾਵਾਂਗੇ, ਤਾਂ ਕਹਿੰਦੇ ਉਹ ਪੁੱਤਰਾਂ ਤੋਂ ਸੁਪੁੱਤਰ ਬਣ ਜਾਣਗੇ। ਪਰ ਜੇ ਨਾ ਪਰਮਾਤਮਾ ਦੀ ਬਾਣੀ ਦੇ ਨਾਲ ਜੋੜਿਆ ਸੀ ਨੇ, ਨਾ ਗੁਰੂ ਦੀ ਗੱਲ ਦੱਸੀ, ਨਾ ਗੁਰੂ ਦੀ ਗੱਲ ਸੁਣਾਈ, ਕਹਿੰਦੇ ਉਹ ਫਿਰ ਪੁੱਤਰਾਂ ਤੋਂ ਸੁਪੁੱਤਰ ਨਹੀਂ ਕਪੁੱਤਰ ਬਣ ਜਾਣਗੇ, ਭਾਵ ਕਿ ਥੱਲੇ ਨੂੰ ਆ ਜਾਣਗੇ।
ਇੱਥੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤੇਰਾ ਸੱਦੜਾ ਸੁਣੀਜੈ ਭਾਈ, ਜੇ ਕੋ ਬਹੇ ਅਲਾਏ, ਜਿਹੜਾ ਮੇਰੇ ਕੋਲ ਬੈਠ ਕੇ ਮੈਨੂੰ ਉਸ ਪਰਮਾਤਮਾ ਦੀ ਗੱਲ ਸੁਣਾਵੇ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਠਹਿਰਨ ਦਾ, ਰੁਕਣ ਦਾ, ਵਿਸਰਾਮ ਦਾ ਭਾਵ ਹੁੰਦਾ ਕਿ ਇਸ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣਾ ਹੈ। ਕੱਲਾ ਇਹ ਨਾ ਹੋਵੇ ਕਿ ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀ ਹੈ ਸਾਥ, ਪੜ੍ਹ ਪੜ੍ਹ ਬੇੜੀ ਪਾਈ ਹੈ, ਪੜ੍ਹ ਪੜ੍ਹ ਗੱਡੀ ਹੈ ਖਾਤ, ਕਿ ਕੱਲਾ ਬਸ ਪੜ੍ਹਨ ਤੱਕ ਹੀ ਰਹਿ ਜੇ, ਉਹਨੂੰ ਹਿਰਦੇ 'ਚ ਨਾ ਵਸਾਈਏ। ਕਹਿੰਦੇ ਸ਼ਬਦ ਜਿਹੜਾ ਹੁੰਦਾ ਹੈ ਉਹਨੂੰ ਤੁਸੀਂ ਹਿਰਦੇ 'ਚ ਵਸਾਉਣਾ ਹੁੰਦਾ ਕਿ ਗੁਰੂ ਸਾਹਿਬ ਅੱਜ ਸਾਨੂੰ ਕੀ ਸਮਝਾ ਰਹੇ ਆ। ਜੈਸਾ ਬੀਜੈ ਸੋ ਲੂਣੇ, ਜੋ ਖੱਟੇ ਸੋ ਖਾਏ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਜਿਸ ਤਰ੍ਹਾਂ ਦਾ ਕੋਈ ਬੀਜ ਬੀਜਦਾ ਉਸ ਤਰ੍ਹਾਂ ਦਾ ਉਹਨੂੰ ਮਿਲ ਜਾਂਦਾ। ਜੇ ਕੋਈ ਬੰਦਾ ਜੋਗ ਕਮਾਉਂਦਾ, ਜਿੰਨਾ ਕੁ ਉਹਦੇ ਵਿੱਚੋਂ ਫਲ ਮਿਲਣਾ ਉਹ ਮਿਲ ਜਾਣਾ। ਜੇ ਕੋਈ ਤਪ ਕਰਦਾ ਤਾਂ ਉਹਦੇ ਵਿੱਚੋਂ ਜਿੰਨਾ ਕੁ ਫਲ ਮਿਲਣਾ ਉਹ ਮਿਲ ਜਾਣਾ। ਤੇ ਜਿਹੜੇ ਬੰਦੇ ਗ੍ਰਸਤੀ ਨੇ, ਜੇ ਗ੍ਰਸਤੀ ਰਹਿ ਕੇ ਉਹ ਪਰਮਾਤਮਾ ਦਾ ਨਾਮ ਜਪਣ, ਉਹਦੇ ਵਿੱਚੋਂ ਕਹਿੰਦੇ ਉਹਨਾਂ ਕੁ ਫਲ ਮਿਲ ਜਾਣਾ। ਇੱਥੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੈਸਾ ਬੀਜੈ ਸੋ ਲੂਣੇ, ਜੋ ਖੱਟੇ ਸੋ ਖਾਏ। ਕਹਿੰਦੇ ਜਿਵੇਂ ਖੇਤ ਦੇ ਵਿੱਚ ਜਿਸ ਤਰ੍ਹਾਂ ਦੀ ਫਸਲ ਅਸੀਂ ਬੀਜਾਂਗੇ ਉਸ ਤਰ੍ਹਾਂ ਦੀ ਵੱਢ ਲਾਂਗੇ ਬਸ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆਹ ਸਰੀਰ ਮਿਲਿਆ, ਇਹ ਸਰੀਰ ਕਿਤੇ ਅਜਾਈ ਨਾ ਚਲਿਆ ਜਾਵੇ। ਕਹਿੰਦੇ ਇਹ ਵੀ ਬੀਜ ਬੀਜਣ ਵਾਲੀ ਕੰਮ ਹੈ। ਕਹਿੰਦੇ ਜੈਸਾ ਬੀਜੈ ਸੋ ਲੂਣੈ, ਜੋ ਖੱਟੇ ਸੋ ਖਾਏ। ਜੇ ਆਪਾਂ ਕਈ ਵਾਰੀ ਗੱਲ ਕਰਦੇ ਹੁੰਦੇ ਹਾਂ ਗੁਰੂ ਸਾਹਿਬ ਦੇ ਬਚਨ ਨੇ ਕਿ ਜੇ ਕਿੱਕਰਾਂ ਦੇ ਬੀਜ ਬੀਜ ਲਏ, ਇੱਕ ਨਾ ਇੱਕ ਦਿਨ ਤੇ ਕੰਡੇ ਵੱਜਣਗੇ ਵੱਜਣਗੇ। ਜੇ ਦਾਖਾਂ ਦੇ ਬੀਜ ਬੀਜ ਲਏ ਤਾਂ ਕਹਿੰਦੇ ਇੱਕ ਦਿਨ ਸੋਹਣੀਆਂ ਸੋਹਣੀਆਂ ਦਾਖਾਂ ਵੀ ਤੇ ਮਿਲਣਗੀਆਂ। ਬਾਬਾ ਫਰੀਦ ਸਾਹਿਬ ਕਹਿੰਦੇ ਆ, ਫਰੀਦਾ ਲੋੜਾ ਦਾਖ ਬਿਜੌਰੀਆਂ ਕਿੱਕਰ ਬੀਜਾ ਜੱਟ, ਹੰਢੈ ਉੱਨ ਕਤਾਏ ਦਾ ਪੈਂਦਾ ਲੋੜਾ ਪੱਟ। ਕਹਿੰਦੇ ਚੱਕੀ ਤੇ ਫਿਰਦਾ ਉੱਨ, ਤੇ ਜਾ ਕੇ ਦੁਕਾਨਦਾਰ ਨੂੰ ਕਹਿੰਦਾ ਉੱਨ ਦੇ ਬਦਲੇ ਮੈਨੂੰ ਰੇਸ਼ਮ ਦੇ ਦੇ। ਕਹਿੰਦੇ ਐਂ ਕਿਵੇਂ ਮਿਲ ਜਾਊਗਾ? ਰੇਸ਼ਮ ਵਾਸਤੇ ਬੜੀ ਮਿਹਨਤ ਕਰਨੀ ਪੈਣੀ ਹੈ, ਦਾਖਾਂ ਵਾਸਤੇ ਬੜੀ ਮਿਹਨਤ ਕਰਨੀ ਪੈਣੀ ਹੈ। ਤੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੈਸਾ ਬੀਜੈ ਸੋ ਲੂਣੇ, ਜੋ ਖੱਟੇ ਸੋ ਖਾਏ। ਜਿਸ ਤਰ੍ਹਾਂ ਦਾ ਬੀਜ ਬੀਜਾਂਗੇ, ਜਿਸ ਤਰ੍ਹਾਂ ਦੀ ਖੱਟੀ ਖੱਟਾਂਗੇ, ਉਸ ਤਰ੍ਹਾਂ ਦੇ ਕਹਿੰਦੇ ਸਾਨੂੰ ਫਲ ਮਿਲਣਾ। ਅੱਗੇ ਪੁੱਛ ਨਾ ਹੋਵਈ ਜੇ ਸਣ ਨਿਸ਼ਾਣੈ ਜਾਏ। ਨਿਸ਼ਾਨੇ ਦਾ ਭਾਵ ਹੁੰਦਾ ਪਰਵਾਨਾ। ਉਹ ਚਿੱਠੀ, ਜਿਹੜੀ ਚਿੱਠੀ ਲੈ ਕੇ ਅਸੀਂ ਗੁਰੂ ਦੇ ਦਰ ਤੇ ਪਹੁੰਚਾਂਗੇ, ਜੇ ਉਹ ਚਿੱਠੀ ਸਾਡੇ ਕੋਲ ਹੋਣੀ ਆ, ਉੱਥੇ ਕਿਸੇ ਨੇ ਸਾਨੂੰ ਜਮਦੂਤਾਂ ਨੇ ਕਹਿੰਦੇ ਪੁੱਛਣਾ ਨਹੀਂ ਹੈ ਕੁਛ। ਅੱਗੇ ਪੁੱਛ ਨਾ ਹੋਵਈ ਜੇ ਸਣ ਨਿਸਾਣੈ ਜਾਏ। ਭਾਵ ਕਿ ਜੇ ਤੇਰੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵਸਿਆ ਹੋਇਆ ਹੈ ਤਾਂ ਕਹਿੰਦੇ ਕਿਸੇ ਨੇ ਪੁੱਛਣਾ ਨਹੀਂ। ਜੇ ਕੱਲਾ ਜੋਗ ਸਾਧਨਾ 'ਚ ਰਿਹਾ ਨਾ ਕਿ ਮੈਂ ਤੇ ਵੱਡਾ ਬਣ ਗਿਆ, ਜੇ ਤਪ ਕਰਦੇ ਆ ਬੰਦਾ ਕਹੇ ਮੈਂ ਤੇ ਬਹੁਤ ਮਹਾਨ ਬਣ ਗਿਆ, ਗੁਰੂ ਸਾਹਿਬ ਕਹਿੰਦੇ ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੁੱਟੈ। ਕਹਿੰਦੇ ਇਹ ਗੱਲਾਂ ਉਹਨਾਂ ਨੇ ਲੁੱਟ ਲੈਣੀਆਂ ਨੇ। ਜੇ ਪਰਮਾਤਮਾ ਦਾ ਨਾਮ ਹਿਰਦੇ 'ਚ ਵਸਾ ਲਿਆ, ਕਹਿੰਦੇ ਉਹ ਕਿਸੇ ਨੇ ਲੁੱਟਣਾ ਨਹੀਂ, ਉਹ ਕਿਸੇ ਨੇ ਲੁੱਟ ਨਹੀਂ ਸਕਣਾ। ਤੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅੱਗੇ ਪੁੱਛ ਨਾ ਹੋਵਈ। ਕਹਿੰਦੇ ਜੇ ਕਿਸੇ ਬੰਦੇ ਕੋਲ ਕਿਸੇ ਨੂੰ ਮਿਲਣ ਵਾਸਤੇ ਜਾਣਾ ਹੋਵੇ ਤੇ ਅੱਗੇ ਸਰਕਾਰ ਦੇ ਬੰਦੇ ਮਿਲਣ ਨਾ ਦੇਣ, ਪਰ ਉਹਦੇ ਕੋਲੇ I card ਹੋਵੇ, ਕਹਿੰਦੇ ਕਹਿੰਦੇ ਉਹਨੂੰ ਫਿਰ ਕੋਈ ਰੋਕ ਨਹੀਂ ਸਕਦਾ, ਉਹਨੂੰ ਸਿੱਧਾ ਅੰਦਰ ਵਾੜ ਦਿੰਦੇ ਕਿ ਚੱਲ ਭਾਈ ਤੇਰੇ ਕੋਲੇ ਕੁਝ ਨਾ ਕੁਝ ਹੈ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਆ ਜੇ ਤੇਰੇ ਕੋਲੇ ਪਰਮਾਤਮਾ ਦਾ ਨਾਮ ਹੋਇਆ ਨਾ, ਕਹਿੰਦੇ ਜਮਾਂ ਨੇ ਕੁਛ ਨਹੀਂ ਪੁੱਛਣਾ, ਤੈਨੂੰ ਅੱਗੇ ਲੰਘਾ ਦੇਣਾ ਗੁਰੂ ਦੇ ਦਰ ਤੇ। ਅੱਗੇ ਪੁੱਛ ਨਾ ਹੋਵਈ ਜੇ ਸਣ ਨਿਸਾਣੈ ਜਾਏ, ਤੈਸੋ ਜੈਸਾ ਕਾਢੀਐ ਜੈਸੀ ਕਾਰ ਕਮਾਏ। ਕਹਿੰਦੇ ਜਿਸ ਤਰ੍ਹਾਂ ਦਾ ਬੰਦਾ ਕੰਮ ਕਰਦਾ ਉਸ ਤਰ੍ਹਾਂ ਦੇ ਉਹਦਾ ਨਾਂ ਪੈ ਜਾਂਦਾ। ਕਾਢੀਏ ਦਾ ਭਾਵ ਕਿ ਉਹਨੂੰ ਉਸ ਤਰ੍ਹਾਂ ਦਾ ਜਾਣਿਆ ਜਾਂਦਾ। ਜਿਵੇਂ ਬੰਦਾ ਲੋਹੇ ਦਾ ਕੰਮ ਕਰਨ ਵਾਲਾ ਉਹਨੂੰ ਲੁਹਾਰ ਕਹਿਣ ਲੱਗੇ, ਸੋਨੇ ਦਾ ਕੰਮ ਕਰਨ ਵਾਲਾ ਉਹਨੂੰ ਸੁਨਾਰ ਕਹਿਣ ਲੱਗੇ, ਘੜਿਆਂ ਦਾ ਕੰਮ ਕਰਨ ਵਾਲਾ ਉਹਨੂੰ ਘੁਮਾਰ ਕਹਿਣ ਲੱਗੇ, ਧਰਤੀ ਜਿਹੜਾ ਜ਼ਮੀਨ ਦਾ ਕੰਮ ਕਰਨ ਵਾਲਾ ਉਹਨੂੰ ਜ਼ਿਮੀਂਦਾਰ ਕਹਿਣ ਲੱਗੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਜਿਸ ਤਰ੍ਹਾਂ ਦੇ ਕੰਮ ਕਰਦੇ ਨੇ, ਜਿਹੜਾ ਜੋਗ ਸਾਧਨਾ ਕਰਦਾ ਉਹਨੂੰ ਜੋਗੀ ਕਹਿਣ ਲੱਗੇ, ਜਿਹੜਾ ਤਪ ਕਰਨ ਲੱਗ ਗਿਆ ਉਹਨੂੰ ਤਪੀਆ ਕਹਿਣ ਲੱਗੇ, ਜਿਹੜਾ ਫਿਰ ਗੁਰੂ ਦੀ ਸੰਗਤ ਕਰਨ ਲੱਗ ਜਾਂਦਾ ਉਹਨੂੰ ਫਿਰ ਗੁਰਮੁਖ ਕਹਿਣ ਲੱਗ ਜਾਂਦੇ ਆ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੈਸਾ ਤੈਸੋ ਜੈਸਾ ਕਾਢੀਐ ਜੈਸੀ ਕਾਰ ਕਮਾਏ। ਜਿਸ ਤਰ੍ਹਾਂ ਦਾ ਬੰਦਾ ਕੰਮ ਕਰਦਾ ਉਸ ਤਰ੍ਹਾਂ ਦੇ ਉਹਦੇ ਨਾਲ ਨਾਂ ਜੁੜ ਜਾਂਦਾ। ਸੋ ਦਮ ਜੋ ਦਮ ਚਿੱਤ ਨਾ ਆਵੇ ਸੋ ਦਮ ਬਿਰਥਾ ਜਾਏ। ਕਹਿੰਦੇ ਪਰਮਾਤਮਾ ਨੂੰ ਹਰ ਟਾਈਮ ਯਾਦ ਰੱਖਣਾ ਚਾਹੀਦਾ, ਪਰ ਜੇ ਕਹਿੰਦੇ ਜਿਹੜਾ ਦਮ ਆ ਰਿਹਾ, ਜੇ ਉਹ ਦਮ ਦੇ ਨਾਲ ਪਰਮਾਤਮਾ ਨੂੰ ਯਾਦ ਨਾ ਕੀਤਾ, ਸੋ ਦਮ ਬਿਰਥਾ ਜਾਏ। ਕਹਿੰਦੇ ਉਹ ਸਾਹ ਵੀ ਵਿਅਰਥ ਜਾਣਗੇ ਤੁਹਾਡੇ। ਪਰ ਹਰ ਸਾਹ ਦੇ ਨਾਲ ਕਹਿੰਦੇ ਉਸ ਪਰਮਾਤਮਾ ਨੂੰ ਯਾਦ ਕਰੀਏ। ਜੇ ਹਰ ਸਾਹ ਦੇ ਨਾਲ ਨਹੀਂ ਤਾਂ ਗੁਰੂ ਸਾਹਿਬ ਕਹਿੰਦੇ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤਨ ਸੇਤੀ ਗੋਸ਼ਟ ਜੋ ਕੀਨੇ ਸੋ ਲਾਭ। ਕਹਿੰਦੇ ਜੇ ਜ਼ਿਆਦੇ ਨਹੀਂ ਤਾਂ ਇੱਕ ਘੜੀ ਤੇ ਉਸ ਪਰਮਾਤਮਾ ਨੂੰ ਜਪ ਲੈ। ਪਰ ਇੱਥੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹਰ ਟਾਈਮ ਜਪੋ, ਅੱਠੇ ਪਹਿਰ ਉਸ ਪਰਮਾਤਮਾ ਨੂੰ ਜਪੋ।
ਜੋ ਦਮ ਚਿੱਤ ਨ ਆਵੇ ਸੋ ਦਮ ਬਿਰਥਾ ਜਾਏ। ਜੇ ਇੱਕ ਸਾਹ ਦੇ ਨਾਲ ਅਸੀਂ ਵਾਹਿਗੁਰੂ ਨਹੀਂ ਕਹਿ ਸਕਦੇ ਤਾਂ ਕਹਿੰਦੇ ਉਹ ਸਾਰਾ ਉਹ ਸਾਹ ਸਾਡਾ ਵਿਅਰਥ ਗਿਆ। ਪਰ ਸਾਡੇ ਤੇ ਚੌਵੀ ਹਜ਼ਾਰ ਸਾਹ ਇੱਕ ਦਿਨ ਤੇ ਰਾਤ 'ਚ ਵਿਅਰਥ ਜਾ ਰਹੇ ਹੈ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਹਿੰਦੇ ਤੇ ਕੌਡੀਆਂ ਦੇ ਭਾਅ ਜਾ ਰਿਹਾ ਸਾਰਾ। ਇਹੋ ਤਨ ਵੇਚੀ ਬੈ ਕਰੇ ਜੇ ਕੋ ਲਏ ਵਿਕਾਏ। ਕਹਿੰਦੇ ਜੇ ਕੋਈ ਪਰਮਾਤਮਾ ਦਾ ਨਾਮ ਸੁਣਾਉਣ ਵਾਸਤੇ ਮੈਨੂੰ ਤਿਆਰ ਹੋਵੇ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮੈਂ ਆਪਣਾ ਤਨ ਵੀ ਵੇਚਦੇ ਆ। ਇਹੋ ਤਨ ਵੇਚੀ ਬੈ ਕਰੇ, ਕਹਿੰਦੇ ਬੈ ਕਰਦੇ ਆ। ਇੱਕ ਜ਼ਮੀਨ ਅਸੀਂ ਠੇਕੇ ਤੇ ਲੈ ਲੈਂਦੇ ਆ, ਉਹਨੂੰ ਸਾਲ ਵਾਸਤੇ ਦੋ ਸਾਲ ਵਾਸਤੇ ਬੰਦਾ ਵਾਹ ਲੈਂਦਾ, ਪਰ ਇੱਕ ਬੈ ਕਰਾ ਲੈਂਦਾ ਬੰਦੇ ਨੂੰ ਸਾਰੇ ਪੈਸੇ ਇਕੱਠੇ ਦੇ ਦਿੰਦਾ ਕਿ ਜ਼ਮੀਨ ਮੇਰੇ ਨਾਂ ਕਰ ਦੇ, ਉਹ ਤੋਂ ਬਾਅਦ ਉਹਦਾ ਕੋਈ ਹੱਕ ਨਹੀਂ ਹੁੰਦਾ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਮੈਨੂੰ ਪਰਮਾਤਮਾ ਦੇ ਨਾਮ ਦੀ ਗੱਲ ਸੁਣਾਵੇ, ਮੈਂ ਆ ਸਰੀਰ ਉਹਦੇ ਹਵਾਲੇ ਕਰ ਦਿਆਂਗਾ ਸਾਰਾ, ਇਹਦੇ ਸਰੀਰ ਤੇ ਮੇਰਾ ਕੋਈ ਹੱਕ ਨਹੀਂ ਹੋਊਗਾ, ਇਹ ਤਨ ਦੇ ਉੱਤੇ ਮਨ ਦੇ ਉੱਤੇ ਮੇਰਾ ਕੋਈ ਹੱਕ ਨਹੀਂ ਹੋਊਗਾ। ਇਹੋ ਤਨ ਵੇਚੀ ਬੈ ਕਰੇ ਜੇ ਕੋ ਲਏ ਵਿਕਾਏ। ਕਹਿੰਦੇ ਮੈਂ ਵਿਕਣ ਵਾਸਤੇ ਵੀ ਤਿਆਰ ਆ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਪਰ ਮੈਨੂੰ ਉਸ ਪਰਮਾਤਮਾ ਦੀ ਕੋਈ ਗੱਲ ਸੁਣਾਵੇ। ਕਹਿੰਦੇ ਨਾਨਕ ਕੰਮ ਨਾ ਆਵਈ ਜਿਤ ਤਨ ਨਾਹੀ ਸੱਚਾ ਨਾਉ। ਕਹਿੰਦੇ ਇਹ ਤਨ ਕਿਸੇ ਕੰਮ ਨਹੀਂ ਆਉਣਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਤਨ ਨੇ ਕਿਸੇ ਕੰਮ ਨਹੀਂ ਆਉਣਾ ਜੇ ਇਹਦੇ ਵਿੱਚ ਪਰਮਾਤਮਾ ਦਾ ਸੱਚਾ ਨਾਮ ਨਹੀਂ ਟਿਕਿਆ। ਜੇ ਇਹਦੇ ਵਿੱਚ ਗੰਦ ਮੰਦ ਭਰ ਲਿਆ, ਕਹਿੰਦੇ ਇਹ ਕਿਸੇ ਕੰਮ ਨਹੀਂ ਆਉਣਾ। ਪਰ ਜੇ ਇਹਦੇ ਵਿੱਚ ਪਰਮਾਤਮਾ ਦਾ ਨਾਮ ਭਰ ਲਿਆ, ਕਹਿੰਦੇ ਇਹ ਪਰਮਾਤਮਾ ਦੇ ਦਰ ਤੇ ਕਬੂਲ ਹੋ ਜਾਣਾ, ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਣਾ। ਪਰ ਕਹਿੰਦੇ ਇਹ ਤਨ ਦੇ ਵਿੱਚ ਅਸੀਂ ਨੇ ਕੂੜਾ ਕਰਕਟ ਭਰ ਲਿਆ, ਇਹ ਕੂੜਾ ਕਰਕਟ ਤਾਂ ਨਿਕਲਣਾ ਜੇ ਗੁਰੂ ਦੇ ਦੁਆਰੇ ਤੇ ਆਵਾਂਗੇ। ਗੁਰੂ ਦੁਆਰੇ ਹੋਏ ਸੋਝੀ ਪਾਏ ਸੇ, ਕਹਿੰਦੇ ਸੋਝੀ ਤਾਂ ਮਿਲਣੀ ਹੈ ਜੇ ਗੁਰੂ ਦੇ ਦਰ ਤੇ ਆਵਾਂਗੇ। ਇਹੋ ਤਨ ਵੇਚੀ ਬੈ ਕਰੇ ਜੇ ਕੋ ਲੈ ਵਿਕਾਏ, ਨਾਨਕ ਕੰਮ ਨਾ ਆਵੇ ਜਿਤ ਤਨ ਨਾਹੀ ਸੱਚਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।